ਜਿਵੇਂ ਹੁਣ ਮਤਲਬ ਪਿੱਛੇ ਬਿਮਾਰੀ ਨਹੀਂ ਆਈ ਸੀ ਲੰਪੀ ਸਕਿਨ?
ਠੀਕ ਹੈ ਜੀ। ਹਾਂ, ਲੰਪੀ ਸਕਿਨ ਆਈ ਸੀ।
ਹਾਂ, ਉਹਦੇ ਵਿੱਚ ਕਿੰਨੇ ਪਸ਼ੂਆਂ ਦਾ ਨੁਕਸਾਨ ਹੋ ਗਿਆ।
ਹਾਂ। ਬਹੁਤ ਜ਼ਿਆਦਾ ਹੋਇਆ ਜੀ।
ਤੇ ਊਂ ਆਮ ਵੀ ਘਰਾਂ ਦੇ ਵਿੱਚ ਕੋਈ ਜਿਵੇਂ ਸਰਦੀ ਗਰਮੀ ਦੇ ਵਿੱਚ ਜਾਂ ਕਿਵੇਂ ਕਿਸੇ ਵੀ ਕਾਰਨ ਕਰਕੇ ਸਾਹ ਵਾਲੀ ਚੀਜ਼ ਆ, ਨੁਕਸਾਨ ਤਾਂ ਹੋ ਜਾਂਦਾ।
ਹਾਂਜੀ।
ਤਾਂ ਗਿਆਰਾਂ ਸੌ ਵੀਹ ਰੁਪਇਆਂ ਦੇ ਵਿੱਚ ਸੱਤਰ ਹਜ਼ਾਰ ਰੁਪਏ ਦਾ ਬੀਮਾ। ਤੇ ਇਹੀ ਮਤਲਬ ਜੇ ਕੋਈ ਐਸਸੀ ਭਾਈਚਾਰੇ ਦਾ ਬੰਦਾ ਹੈਗਾ, ਜੇ ਉਹ ਬੀਮਾ ਕਰਾਉਂਦਾ, ਜਿਹੜੇ ਗਰੀਬ ਹੈਗੇ ਆ ਬੰਦੇ ਪਸ਼ੂ ਪਾਲਕ, ਤੇ ਉਹਨਾਂ ਤੇ ਇਹ ਬੀਮਾ ਛੇ ਸੌ ਬਹੱਤਰ ਰੁਪਇਆਂ 'ਚ, ਜਾਣੀ ਕਿ ਅੱਧ 'ਚ ਹੀ ਰਹਿ ਜਾਂਦਾ ਇਹ।
ਠੀਕ ਠੀਕ ਹੈ ਜੀ। ਹਾਂਜੀ। ਹਾਂ, ਅੱਧੇ 'ਚ ਰਹਿ ਗਏ।
ਹਾਂ, ਠੀਕ ਆ। ਤੇ ਜੇ ਆਪਾਂ ਕੋਈ ਤਿੰਨ ਹਜ਼ਾਰ ਰੁਪਇਆ ਲਾ ਦਾਂਗੇ ਤਾਂ ਤਿੰਨ ਸਾਲਾਂ ਤੱਕ ਉਹ ਜਿਹੜਾ ਪਸ਼ੂ ਹੈਗਾ ਉਹ ਸਰਕਾਰ ਦਾ ਹੋ ਗਿਆ ਬਸ।
ਹਾਂ।
ਠੀਕ ਆ, ਕੋਈ ਨਿੱਕੀ ਹੋਊਗੀ ਜਾਂ ਕਿਵੇਂ, ਇਹ ਨਾ ਸਰਕਾਰੀ ਸਕੀਮ ਆ ਇਹ, ਕੋਈ ਐ ਨੀ ਗਾ ਪ੍ਰਾਈਵੇਟ ਨਹੀਂ।
ਹਾਂਜੀ।
ਇਹੀ ਜੇ ਤੁਸੀਂ ਕਿਤੇ ਪ੍ਰਾਈਵੇਟ ਕੰਪਨੀ ਤੋਂ ਇਹੀ ਜੇ ਕਰਵਾਉਂਗੇ ਤਾਂ ਤੁਹਾਡਾ ਪੰਦਰਾਂ ਤੋਂ ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਏ ਲੱਗੂਗਾ ਇੱਕ ਪਸ਼ੂ ਦਾ।
ਠੀਕ ਹੈ ਜੀ। ਬਾਈ ਬਲਜਿੰਦਰ ਜੀ, ਜਿਵੇਂ ਤੁਸੀਂ ਅੱਜ ਕੱਲ੍ਹ ਵੀਡੀਓ ਬਣਾਉਂਦੇ ਰਹਿੰਦੇ ਜੀ, ਅਤੇ ਜਿਵੇਂ ਆਪਣੇ ਪ- ਪਿੰਡਾਂ ਦੇ ਵਿੱਚ ਵੀ ਵੀ ਪਸ਼ੂਆਂ ਦਾ ਜੋ ਲੋਕ ਵੀ ਧੰਦਾ ਕਰਦੇ ਆ ਜੀ, ਕਿ ਉਹਨਾਂ ਵਾਸਤੇ ਸਰਕਾਰ ਵੱਲੋਂ ਕੋਈ ਸਹੂਲਤ ਆਈ ਹੋਵੇ ਤਾਂ ਦੱਸੋ ਜੀ।
ਹਾਂ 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 ਹਾਂ। ਉਹਨਾਂ 'ਚ ਨਾ ਬਾਈ ਗੱਲ ਇਉਂ ਆ, ਸਹੂਲਤਾਂ ਤਾਂ ਸਰਕਾਰ ਨੂੰ ਆਉਂਦੀਆਂ ਰਹਿੰਦੀਆਂ।
ਹਾਂਜੀ।
ਤੇ ਉਹਨਾਂ ਤੇ ਨਾ ਹੁਣ ਇੱਕ ਸਰਕਾਰ ਨੇ ਸਕੀਮ ਕੱਢੀ ਹੈ ਪਸ਼ੂਆਂ, ਜਿ- ਜਿਨ੍ਹਾਂ ਬੰਦਿਆਂ ਦੇ ਘਰਾਂ ਦੇ ਵਿੱਚ ਪਸ਼ੂ ਪਾਲਕ ਹੈਗੇ ਆ ਜਾਂ ਪਸ਼ੂਆਂ ਦਾ ਕੰਮ ਧੰਦਾ ਕਰਦੇ ਆ, ਉਹਨਾਂ ਵਾਸਤੇ ਨਾ ਸਰਕਾਰ ਨੇ ਬੀਮਾ ਸਕੀਮ ਚਲਾਈ ਹੋਈ ਹੈ ਸਰਕਾਰ ਵਾਸਤੇ।
ਠੀਕ ਹੈ ਜੀ। ਹਾਂਜੀ ਹਾਂਜੀ।
ਜਿਵੇਂ ਹੁਣ ਮਤਲਬ ਪਿੱਛੇ ਬਿਮਾਰੀ ਨਹੀਂ ਆਈ ਸੀ ਲੰਪੀ ਸਕਿਨ?
ਠੀਕ ਹੈ ਜੀ। ਹਾਂ, ਲੰਪੀ ਸਕੀਮ ਆਈ ਸੀ।
ਹਾਂ, ਉਹਦੇ ਵਿੱਚ ਕਿੰਨੇ ਪਸ਼ੂਆਂ ਦਾ ਨੁਕਸਾਨ ਹੋ ਗਿਆ।
ਹਾਂ। ਬਹੁਤ ਜ਼ਿਆਦਾ ਹੋਇਆ ਜੀ।
ਤੇ ਊਂ ਆਮ ਵੀ ਘਰਾਂ ਦੇ ਵਿੱਚ ਕੋਈ ਜਿਵੇਂ ਸਰਦੀ ਗਰਮੀ ਦੇ ਵਿੱਚ ਜਾਂ ਕਿਵੇਂ ਕਿਸੇ ਵੀ ਕਾਰਨ ਕਰਕੇ ਸਾਹ ਵਾਲੀ ਚੀਜ਼ ਆ, ਨੁਕਸਾਨ ਤਾਂ ਹੋ ਜਾਂਦਾ।
ਹਾਂਜੀ।
ਤੇ ਬੰਦਿਆਂ ਦੇ ਤਾਂ ਬੀਮੇ ਕਰਵਾ ਲੈਂਦੇ, ਤੇ ਬਹੁਤ ਘੱਟ ਕਿਸਾਨ ਆ ਵੀ ਜਿਹੜੇ ਪਸ਼ੂ ਪਾਲਕ ਡੇਅਰੀ ਵਾਲੇ ਬੰਦੇ ਆ
ਠੀਕ ਹੈ ਜੀ।
ਵੀ ਜਿਹੜੇ ਨਾ ਪਸ਼ੂਆਂ ਦਾ ਵੀ ਬੀਮਾ ਨਹੀਂ ਕਰਵਾਉਂਦੇ ਗੇ। ਤੇ ਹੁਣ ਨਾ ਸਰਕਾਰ ਨੂੰ ਸਕੀਮ ਆਈ ਹੈ, ਬਹੁਤ ਹੀ ਘੱਟ ਰੇਟ ਦੇ ਵਿੱਚ ਬੀਮਾ ਹੋ ਜਾਂਦਾ ਪਸ਼ੂ ਦਾ।
ਹਾਂ।
ਪਸ਼ੂ ਦੀ ਤਕਰੀਬਨ ਤਕਰੀਬਨ ਜਿਹੜੀ ਕੀਮਤ ਆ ਉਹ ਨਾ ਸੱਤਰ ਹਜ਼ਾਰ ਰੁਪਏ ਮੁੱਲ ਪਾਉਂਦੇ ਆ, ਤੇ ਉਹਦਾ ਨੱਬੇ ਪਰਸੈਂਟ ਤੱਕ ਉਹਦੀ ਮਤਲਬ ਰਾਸ਼ੀ ਦੇ ਦਿੰਦੇ ਆ।
ਹਾਂਜੀ।
ਜਿਵੇਂ ਕੋਈ ਨੁਕਸਾਨ ਹੋ ਜੇ ਪਸ਼ੂ ਦਾ ਤੇ ਬੰਦੇ ਨੂੰ ਸੱਠ ਪੈਂਹਠ ਹਜ਼ਾਰ ਰੁਪਏ ਮਿਲ ਜਾਂਦਾ।
ਠੀਕ ਹੈ ਜੀ।
ਤੇ ਉਹ ਹੈ ਵੀ ਕੋਈ ਇੰਨਾ ਜ਼ਿਆਦਾ ਮਹਿੰਗਾ ਨਹੀਂ ਗਾ ਬੀਮਾ, ਸਰਕਾਰੀ ਬੀਮਾ ਉਹ।
ਹਾਂਜੀ।
ਮੈਂ ਤੈਨੂੰ ਉਹਦਾ ਦੱਸ ਹੀ ਦਿੰਦਾ ਵੈਸੇ ਕੀ ਹੈਗਾ ਉਹਦਾ। ਉਹ ਕਿਸੇ ਵੀ ਸਰਕਾਰੀ ਹਸਪਤਾਲ ਦੇ ਵਿੱਚ ਜਾਓ ਜਾਂ ਆਪਣੇ ਜਿਹੜੇ ਹੈਗੇ ਆ ਡਿਪਟੀ ਡਾਇਰੈਕਟਰ ਹਰੇਕ ਜ਼ਿਲ੍ਹੇ ਦੇ ਵਿੱਚ ਹੈਗੇ ਆ, ਜਿਵੇਂ ਮੁਕਤਸਰ ਜ਼ਿਲ੍ਹਾ ਆਪਣਾ, ਇੱਥੇ ਅਬੁਲ ਕਰਾਣੇ ਬਣਿਆ ਹੋਇਆ ਡੇਅਰੀ ਦਾ, ਉੱਥੇ ਡਿਪਟੀ ਡਾਇਰੈਕਟਰ ਨਾਲ ਗੱਲ ਕਰਕੇ ਤੇ ਬੀਮਾ ਕਰਵਾ ਸਕਦੇ ਆ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ।
ਬਾਕੀ ਉਹਨਾਂ ਦੇ ਸੰਪਰਕ ਨੰਬਰ ਹਰੇਕ ਹਸਪਤਾਲ ਦੇ ਵਿੱਚੋਂ ਮਿਲ ਜਾਂਦੇ ਆ। ਤੇ ਮੈਂ ਤੁਹਾਨੂੰ ਉਹਦਾ ਦੱਸ ਦਿੰਦਾ, ਉਹ ਬੀਮਾ ਸਾਰਾ ਹੀ ਨਾ ਜਿਹਦਾ ਹੈਗਾ ਆਪਣਾ ਜਨਰਲ ਕੈਟਾਗਰੀ ਦੇ ਬੰਦੇ, ਕਿਸਾਨ ਬੰਦੇ ਹੈਗੇ ਜਿਹੜੇ, ਉਹਨਾਂ ਦਾ ਤਾਂ ਇੱਕ ਪਸ਼ੂ ਦਾ ਹੈਗਾ ਬੀਮਾ ਇੱਕ ਸਾਲ ਦਾ ਗਿਆਰਾਂ ਸੌ ਵੀਹ ਰੁਪਈਆਂ ਦਾ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਗਿਆਰਾਂ ਸੌ ਵੀਹ ਰੁਪਏ ਦੇ ਵਿੱਚ ਪਸ਼ੂ ਦਾ ਸੱਠ ਸੱਤਰ ਹਜ਼ਾਰ ਰੁਪਏ ਦਾ ਕਵਰ ਕਰਦੇ ਆ ਪਸ਼ੂ।
ਹਾਂਜੀ।
ਜੇ ਮਤਲਬ ਤੁਸੀਂ ਅੱਜ ਬੀਮਾ ਕਰਵਾ ਲਿਆ, ਜੇ ਗਿਆਰ੍ਹਵੇਂ ਪਰਮਾਤਮਾ ਪਹਿਲੀ ਗੱਲ ਤਾਂ ਲੋੜ ਹੀ ਨਾ ਪਵੇ, ਪਰ ਪਤਾ ਨਹੀਂ ਹੁੰਦਾਗਾ,
ਠੀਕ ਹੈ ਜੀ।
ਜੇ ਗਿਆਰ੍ਹਵੇਂ ਮਹੀਨੇ ਦੇ ਵਿੱਚ ਵੀ ਕੁਛ ਮੰਨ ਲਓ ਤੁਹਾਡਾ ਬੀਮਾ ਐਕਸਪਾਇਰ ਨਹੀਂ ਹੋਣਾ ਚਾਹੀਦਾ, ਤਾਂ ਗਿਆਰਾਂ ਸੌ ਵੀਹ ਰੁਪਇਆਂ ਦੇ ਵਿੱਚ ਸੱਤਰ ਹਜ਼ਾਰ ਰੁਪਏ ਦਾ ਬੀਮਾ। ਤੇ ਇਹੀ ਮਤਲਬ ਜੇ ਕੋਈ ਐਸਸੀ ਭਾਈਚਾਰੇ ਦਾ ਬੰਦਾ ਹੈਗਾ, ਜੇ ਉਹ ਬੀਮਾ ਕਰਾਉਂਦਾ, ਜਿਹੜੇ ਗਰੀਬ ਹੈਗੇ ਆ ਬੰਦੇ ਪਸ਼ੂ ਪਾਲਕ, ਤੇ ਉਹਨਾਂ ਵਾਸਤੇ ਇਹ ਬੀਮਾ ਛੇ ਸੌ ਬਹੱਤਰ ਰੁਪਈਆਂ 'ਚ, ਜਾਣੀ ਕਿ ਅੱਧ 'ਚ ਹੀ ਰਹਿ ਜਾਂਦਾ ਇਹ।
ਠੀਕ ਠੀਕ ਹੈ ਜੀ। ਹਾਂਜੀ। ਹਾਂ, ਅੱਧ 'ਚ ਰਹਿ ਗਏ।
ਹਾਂ, ਤੇ ਇਹ ਹੈਗਾ ਦੋ ਸਾਲਾਂ ਦਾ।
ਸਕੀਮ ਹੈਗੀ, ਸਾਨੂੰ ਵੀ ਦੱਸ ਦਿਓ ਵਿਧਵਾ।
ਹਾਂਜੀ।
ਇਹ ਹੈਗਾ ਮਤਲਬ ਜੇ ਦੋ ਸਾਲਾਂ ਦਾ ਕਰਾਉਂਦੇ ਆਪਾਂ, ਐਸਸੀ ਬੰਦੇ ਵਾਸਤੇ ਹੈਗਾ ਸਾਢੇ ਬਾਰਾਂ ਸੌ ਰੁਪਏ ਦਾ, ਬਾਰਾਂ ਸੌ ਸੱਠ ਰੁਪਈਆਂ ਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜੇ ਕਿਸਾਨ ਬੰਦਾ ਕਰਾਊਗਾ, ਉਹ ਹੈਗਾ ਇੱਕੀ ਸੌ ਰੁਪਏ ਦਾ।
ਠੀਕ।
ਤੇ ਤਿੰਨ ਸਾਲਾਂ ਦਾ ਵਾਸਤੇ ਕਿਸਾਨ ਬੰਦੇ ਵਾਸਤੇ ਅਠਾਈ ਸੌ ਰੁਪਈਆ ਜ਼ਿਮੀਂਦਾਰ ਵਾਸਤੇ, ਤੇ ਜੇ ਕੋਈ ਐਸਸੀ ਭਾਈਚਾਰੇ ਦਾ ਕਰਾਉਂਦਾ ਉਹ ਹੈਗਾ ਸੋਲਾਂ ਸੌ ਅੱਸੀ ਰੁਪਈਆਂ ਦਾ।
ਠੀਕ ਹੈ ਜੀ।
ਤੇ ਮੈਂ ਤਾਂ ਹਰੇਕ ਨੂੰ, ਕੋਈ ਵੀ ਭਾਵੇਂ ਕਿਸੇ ਦੇ ਭਾਵੇਂ ਡੇਅਰੀ ਆ
ਹਾਂਜੀ ਹਾਂਜੀ।
ਤੇ ਭਾਵੇਂ ਕਿਸੇ ਦੇ ਹੈਗੇ ਆ ਦੋ ਪਸ਼ੂ ਰੱਖੇ ਹੋਏ ਆ, ਭਾਵੇਂ ਕਿਸੇ ਦੇ ਚਾਰ ਪਸ਼ੂ ਆ, ਜਿੰਨੇ ਵੀ ਭਾਵੇਂ ਇੱਕ ਵੀ ਪਸ਼ੂ ਹੈਗਾ, ਮੈਂ ਤਾਂ ਕਹਿੰਦਾ ਵੀ ਆਪਦੇ ਪਸ਼ੂ ਦਾ ਬੀਮਾ ਕਰਵਾ ਕੇ ਰੱਖੋ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਠੀਕ ਆ, ਪੰਜ ਸੌ ਹਜ਼ਾਰ ਰੁਪਈਆ ਕੋਈ ਗੱਲ ਨਹੀਂ ਗੀ, ਸਾਲ ਵਾਸਤੇ ਤੁਹਾਡੇ ਪਸ਼ੂ ਦਾ ਬੀਮਾ ਹੋ ਜਾਊਗਾ। ਠੀਕ ਆ, ਤੇ ਜੇ ਆਪਾਂ ਕੋਈ ਤਿੰਨ ਹਜ਼ਾਰ ਰੁਪਈਆ ਲਾ ਦਾਂਗੇ ਤਾਂ ਤਿੰਨ ਸਾਲਾਂ ਤੱਕ ਉਹ ਜਿਹੜਾ ਪਸ਼ੂ ਹੈਗਾ ਉਹ ਸਰਕਾਰ ਦਾ ਹੋ ਗਿਆ ਬਸ।
ਹਾਂ।
ਠੀਕ ਆ, ਕੋਈ ਨਿੱਕੀ ਹੋਊਗੀ ਜਾਂ ਕਿਵੇਂ, ਇਹ ਨਾ ਸਰਕਾਰੀ ਸਕੀਮ ਆ ਇਹ, ਕੋਈ ਐ ਨੀ ਗਾ ਪ੍ਰਾਈਵੇਟ ਨਹੀਂ।
ਹਾਂਜੀ।
ਇਹੀ ਜੇ ਤੁਸੀਂ ਕਿਤੇ ਪ੍ਰਾਈਵੇਟ ਕੰਪਨੀ ਤੋਂ ਇਹੀ ਜੇ ਕਰਵਾਉਂਗੇ ਤਾਂ ਤੁਹਾਡਾ ਪੰਦਰਾਂ ਤੋਂ ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਏ ਲੱਗੂਗਾ ਇੱਕ ਪਸ਼ੂ ਦਾ,
ਠੀਕ ਹੈ ਜੀ। ਹਾਂ, ਆਰਾਮ ਆਰਾਮ ਨਾਲ ਹੀ ਲੱਗ ਜਾਂਦੇ।
ਆਰਾਮ ਨਾਲ ਲੱਗ ਜਾਂਦਾ ਨਾ।
ਹਾਂਜੀ।
ਜਿਹੜੇ ਭਰਾ ਕਰਾਉਂਦੇ ਉਹਨਾਂ ਨੂੰ ਪਤਾ ਹੀ ਆ। ਬਾਕੀ ਜੇ ਕਿਸੇ ਨੂੰ ਫੇਰ ਵੀ ਨਹੀਂ ਸਮਝ ਲੱਗਦੀ ਗੀ, ਬੰਦਾ ਕਹਿੰਦਾ ਵੀ ਬਾਈ ਮੈਨੂੰ ਸਮਝ ਨਹੀਂ ਲੱਗੀ ਗੀ ਜਾਂ ਕਿਵੇਂ ਕਿੱਥੋਂ ਹੋਊਗਾ, ਤੇ ਉਹ ਕਮੈਂਟਾਂ ਦੇ ਵਿੱਚ ਆਪਣਾ ਨੰਬਰ ਲਿਖ ਦੇਣ, ਆਪਾਂ ਉਹਨਾਂ ਨੂੰ ਆਪ ਫੋਨ ਕਰਕੇ ਦੱਸ ਦਿਆਂਗੇ।
ਠੀਕ ਹੈ।
ਹਾਂ, ਤੇ ਹੋਰ ਕੋਈ ਜਾਣਕਾਰੀ ਲੈਣੀ ਹੈ ਤਾਂ ਦੱਸ ਦਿਓ।
ਹਾਂ।
ਬਾਕੀ ਜੇ ਕੋਈ ਹੋਰ ਆਊਗੀ ਤਾਂ ਆਪਾਂ ਅਪਡੇਟ ਪਾਉਂਦੇ ਰਵਾਂਗੇ।
ਹਾਂ।
ਤੇ ਜੇ ਬਾਈ ਤੁਸੀਂ ਇਹੋ ਜਿਹੀਆਂ ਹੋਰ ਜਾਣਕਾਰੀਆਂ ਲੈਣੀਆਂ, ਸਾਰਿਆਂ ਨੂੰ ਬੇਨਤੀ ਆ, ਹੋਰ ਕਿਸਾਨੀ ਪ੍ਰਤੀ ਜਾਂ ਆਪਦੇ ਡੇਅਰੀ ਪਾਲਕ ਜਾਂ ਹੋਰ ਵੀ ਆਪਾਂ ਇਹੋ ਜਿਹੀਆਂ ਜਾਣਕਾਰੀ ਵਾਲੀਆਂ ਵੀਡੀਓ ਪਾਉਂਦੇ ਰਹਿੰਦੇ ਆ।
ਠੀਕ ਹੈ ਜੀ।
ਤੇ ਤੁਸੀਂ ਬਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਆਪਣੇ ਨੂੰ, YouTube ਦਾ ਫੇਸਬੁੱਕ ਦਾ ਹਨਾ ਪੇਜ ਹੈ, ਫੇਸਬੁੱਕ ਦਾ ਪੇਜ ਹੈ, ਇਹਨੂੰ ਫੋਲੋ ਕਰ ਲਓ।
ਹਾਂਜੀ ਹਾਂਜੀ।
ਤੇ ਹੋਰਾਂ ਜਿਹੜੇ ਬੰਦੇ ਤੁਹਾਡੇ ਆਸ-ਪਾਸ ਦੇ ਜਿਹੜੇ ਪਸ਼ੂ ਰੱਖਦੇ ਬੰਦੇ, ਉਹਨਾਂ ਨਾਲ ਵੀਡੀਓ ਸ਼ੇਅਰ ਕਰ ਲਓ। ਤੇ ਇਹ ਸਾਰੇ ਕਿਤੇ ਸਕੀਮ ਹੈਗੀ ਆ, ਹਰੇਕ ਜ਼ਿਲ੍ਹੇ ਦੇ ਵਿੱਚ ਆ। ਜੇ ਕਿਸੇ ਨੂੰ ਨਾ ਪਤਾ ਲੱਗੇ ਬਈ, ਉਹ ਆਪਦਾ ਨੰਬਰ ਡਰੋਪ ਕਰ ਦਿਓ ਇੱਥੇ, ਤੇ ਆਪਾਂ ਤੁਹਾਨੂੰ ਜਾਣਕਾਰੀ ਦੇ ਦਿਆਂਗੇ।
ਹੂੰ।
ਤਾਂ ਵੀਰ ਬਣ ਕੇ ਸਾਰੇ ਜਣੇ ਆਪਦੇ ਪਸ਼ੂਆਂ ਦਾ ਬੀਮਾ ਕਰਵਾ ਲਓ। ਧੰਨਵਾਦ ਜੀ।